ਲੁਧਿਆਣਾ ਦੇ ਸਥਾਨਕ ਸਰਕਟ ਹਾਊਸ 'ਚ ਪੰਜਾਬ ਦੇ ਆਤਮਿਕ Hindu ਸੰਗਠਨਾਂ ਦੇ ਆਗੂ ਪਹੁੰਚੇ ਜਿੱਥੇ ਉਹਨਾਂ ਨੇ ਸੰਦੀਪ ਗੋਰਾ ਥਾਪਰ ਮਾਮਲੇ 'ਚ ਸਖਤ ਕਾਰਵਾਈ ਤੇ NIA ਤੋਂ ਜਾਂਚ ਦੀ ਮੰਗ ਕੀਤੀ ਹੈ ਤਾਂ ਉੱਥੇ ਹੀ ਉਹਨਾਂ ਇੱਕ ਜੁਟਤਾ ਦੀ ਗੱਲ ਕਹੀ ਉਹਨਾਂ ਕਿਹਾ ਕਿ ਤਮਾਮ Hindu ਸੰਗਠਨ ਇੱਕ ਜੁਟਤਾ ਦੇ ਨਾਲ ਅੰਮ੍ਰਿਤਸਰ ਤੋਂ ਜਾਗੋ ਕੱਢਣਗੇ ਜਿਸ ਦੇ ਨਾਲ ਲੋਕਾਂ ਨੂੰ ਸੁਨੇਹਾ ਦੇਣਗੇ ਕਿ ਸਾਰੇ Hindu ਇੱਕ ਪਲੇਟਫਾਰਮ ਤੇ ਇਕੱਠੇ ਨੇ ਉਧਰ ਮੀਡੀਆ ਨਾਲ ਗੱਲਬਾਤ ਕਰਦੇ ਆ ਸ਼ਿਵਸਨ ਆਗੂ ਰੋਹਿਤ ਸਾਨੀ ਨੇ ਕਿਹਾ ਕਿ ਜਿੱਥੇ ਅੱਜ ਵਿਸ਼ੇਸ਼ ਮੁੱਦੇ ਤੇ ਵਿਚਾਰਾ ਹੋਈਆਂ ਨੇ ਤਾਂ ਉੱਥੇ ਸੰਦੀਪ ਗੋਰਾ ਥਾਪਰ ਮਾਮਲੇ 'ਚ ਤੇਜ਼ੀ ਆਰੋਪੀ ਗਈ ਸੀ ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਪੁਲਿਸ ਨੇ ਤੀਜਾ આરોપી ਵੀ ਗ੍ਰਿਫਤਾਰ ਕਰ ਲਿਆ ਹੈ ਜੋ ਬਾਰੇ ਅੱਜ ਕੀ ਮਾਮਲਾ ਆਇਆ ਸਰਕਟ ਹਾਊਸ ਆਈਓ ਮੀਟਿੰਗ ਹੋਈ ਆ ਦੇਖੋ ਸੰਦੀਪ ਥਾਪੜ ਗੌਰਾਈ ਤੇ ਹਮਲੇ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਸੂਰੀ ਸਾਹਿਬ ਤੇ ਵੀ ਹਮਲਾ ਹੋਇਆ ਉਹਨੇ ਹੱਤਿਆ ਹੋਈ ਨੰਗਲ ਦੇ ਵਿੱਚ ਵਿਸ਼ਵਿੰਦੂ ਪ੍ਰਸ਼ਦ ਦੇ ਲੀਡਰ ਉੱਤੇ ਹਮਲਾ ਹੋਇਆ 2016 ਤੋਂ ਲੈ ਕੇ 7 ਤੋਂ 8 ਪੰਜਾਬ ਦੇ ਵਿੱਚ ਹਿੰਦੂ ਲੀਡਰ ਕਤਲੇਆਮ ਹੋ ਗਏ ਉਹਨਾਂ ਸਾਰਿਆਂ ਨੂੰ ਸੰਗ੍ਹਾਣ ਲੈਣ ਤੋਂ ਬਾਅਦ ਸਾਰੇ ਸਾਡੇ ਹਿੰਦੂ ਸਮਾਜ ਨੇ ਇਕੱਠੇ ਹੋ ਕੇ ਇੱਕ ਮਹਾ ਬੈਠਕ ਲੁਧਿਆਣਾ ਸ਼ਹਿਰ ਦੇ ਰੱਖੇ ਸਰਕਟ ਹਾਊਸ ਦੇ ਵਿੱਚ ਉਹਦੇ ਵਿੱਚ 8 ਮਤੇ ਪਾਸ ਹੋਏ ਨੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਮੈਂ ਪ੍ਰੈਸ ਨੋਟ ਦਾ ਪ੍ਰੈਸ ਨੋਟ ਦੇ ਦਿੱਤਾ ਪ੍ਰਧਾਨਪਾਲ ਅਜੂਬਾ ਮੈਂ ਕੁਝ ਜ਼ाहिर ਕਰ ਦਿੰਦਾ ਵਾਂ ਅਹਿਮ ਕੀ ਮਤੇ ਹੋਏ ਬਸ ਅਹਿਮ ਮਤੇ ਵੀ ਬਹੁਤ ਜਲਦ ਪੰਜਾਬ ਨੂੰ ਇੱਕ ਕਰਨ ਦੇ ਲਈ ਪੰਜਾਬ ਸਰਕਾਰ ਦੇ ਕੰਨ ਖੋਲਣ ਦੇ ਪ੍ਰਸ਼ਾਸਨ ਦੇ ਕੰਨ ਖੋਲਣ ਦੇ ਲਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਿੰਦੂਆਂ ਦੀ ਜਾਗੋ ਗੱਡੀ ਜਾਊਗੀ ਹਿੰਦੂ ਸਮਾਏ ਨੂੰ ਜਾਗਰੂਕ ਕਰਨ ਲਈ ਪ੍ਰਸ਼ਾਸਨ ਨੂੰ ਸਰਕਾਰ ਨੂੰ ਜਾਗਰੂਕ ਕਰਨ ਲਈ ਹਿੰਦੂਆਂ ਵੱਲੋਂ ਜਾਗੋ ਗੱਡੀ ਜਾਊਗੀ ਔਰ ਸਾਰੇ ਜ਼ਿਲ੍ਹਾ ਪੂਰਾ ਕਰਨ ਤੋਂ ਬਾਅਦ ਇੱਕ ਬਹੁਤ ਵੱਡਾ ਜਿਹੜਾ ਉਦਘੋਸ਼ ਹਿੰਦੂ ਸਮਾਏ ਵੱਲੋਂ ਦਿੱਤਾ ਜਾਊਗਾ ਜਿਹਦੇ ਵਿੱਚ ਸਾਰਾ ਸਮਾਜ ਇਕੱਠਾ ਹੋ ਕੇ ਢੜਾਈ ਲੜੂਗਾ ਆਪਣੇ ਸੰਦੀਪ ਗੋਰਾ ਸਾਹਿਬ ਪਲ ਨੂੰ ਲੈ ਕੇ ਜੀ ਦੇਖੋ ਸੰਦੀਪ ਗੋਰਾ ਸਾਹਿਬ ਸਾਡੇ ਸਰਕਾਰ ਕਹਿੰਦੇ ਤੁਹਾਡਾ ਬੰਦਾ ਬਚ ਗਿਆ ਪਰ ਉਹ ਬਚਿਆ ਨਹੀਂ ਬੱਚੇ ਦੇ ਬਰਾਬਰ ਹੈ ਕਿਉਂ ਸਾਰਾ ਸੀਰ ਤੋੜਤਾ ਉਹਨਾਂ ਨੂੰ ਹਜੇ ਫੀਲ ਨਹੀਂ ਹੋ ਰਿਹਾ ਜਦੋਂ ਅਸੀਂ ਘਰੇ ਆਉਣਗੇ ਫਿਰ ਪਤਾ ਲੱਗੂਗਾ ਉਹਨਾਂ ਹਾਲਾਤ ਸੀਰ ਦੇ ਕੀ ਆ ਚੱਲੇ ਕਿ ਐਨਆਈਏ ਜਾਂਚ ਦੀ ਵੀ ਗੱਲ ਕਰ ਰਹੇ ਹਾਂ ਬਿਲਕੁਲ ਅਸੀਂ ਸੰਦੀਪ <th>ਪਰ ਦੀ ਜਿਹੜੀ ਹਮਲਾ ਹੋਇਆ ਉਹਦੀ ਐਨਆਈਏ ਜਾਂਚ ਦੀ ਮੰਗ ਕੀਤੀ ਹੈ ਔਰ ਪ੍ਰਸ਼ਾਸਨ ਆਪਣੇ ਕੋਲੋਂ ਇੱਕ ਗੱਲ ਦਾ ਜਵਾਬ ਦਿੰਦਾ ਵੀ ਤੁਸੀਂ ਬੋਲਦੇ ਹੋ ਤਾਂ ਹਮਲਾ ਹੁੰਦਾ ਕਿ ਆਤਵਾਦ ਦਾ ਵਿਰੋਧ ਕਰਨਾ ਗੁਨਾਹ ਹਿੰਦੁਸਤਾਨ ਦੇ ਵਿੱਚ ਜਾਂ ਐਂਟੀ ਸੋਕ ਸਾਡੇ ਦੇਸ਼ ਦੇ ਵਿੱਚ ਗੱਲਾਂ ਕਰਨ ਵਾਲੇ ਗੁਨਾਹ ਆ ਬਾਕੀ ਤੁਹਾਨੂੰ ਰਿਸ਼ਕ ਨੋਜੇ ਸਾਰੀ ਕੈਂਸ ਕਰ ਲੋਕੀ ਜਿਹੜਾ ਧਾਰਮਿਕ ਭਾਵਨਾਵਾਂ ਵਾਰੇ ਤੇ ਬੋਲੂਗਾਰਾ ਐਸਪੀ ਜੀ ਨਹੀਂ ਕਰਨੀ ਉਹ ਸਾਰਿਆਂ ਸਮਾਜ ਲਈ ਸਾਰੇ ਧਰਮਾਂ ਲਈ ਬਰਾਬਰ ਹੈ ਅਸੀਂ ਆਪਦੀ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ ਕਿਸੇ ਸਮਾਜ ਨੂੰ ਦਰਕਰਾਰ ਨਹੀਂ ਕਰ ਰਹੇ ਕਿ ਅਸੀਂ ਸਮਾਜ ਨੂੰ ਗਲਤ ਨਹੀਂ ਬੋਲ ਰਹੇ ਅਸੀਂ ਆਪਦੇ ਹੱਕ ਦੀ ਗੱਲ ਕਰ ਰਹੇ ਵੀ ਸਾਡੇ ਹੱਕ ਪੰਜਾਬੀ ਹਿੰਦੂ ਕਰੀਤੇ ਬਹੁਤ ਜਲਦ ਪਹਿਲੀ ਜਾਗ ਅੰਮ੍ਰਿਤਸਰ ਦੇ ਵਿੱਚ ਕੱਢੀ ਜਾਊਗੀ ਡੇਟ ਅਨਾਉਂਸ ਜਦੋਂ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਊਗਾ ਤੇ ਟੈਕਨੋਲੋਜੀ ਹੈ ਜੀ ਦੱਸਿਆ ਕਿ ਕੁਝ ਆਪਣੀ ਰੱਖਿਆ ਆਪ ਕਰੀਂ ਨਿਕਲ ਕਰ ਰਹੇ ਹਨ ਪਾਨਿਤ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਜਿਹੜਾ ਸੰਦੀਪ ਥਾਪਰ ਗੋਰਾ ਜੀ ਨਾਲ ਇਨਸੀਡੈਂਟ ਹੋਇਆ ਬਹੁਤ ਮਾੜਾ ਹੋਇਆ ਇਸ ਕਰਕੇ ਸਾਡੇ ਅਜਿਹਾ ਜੁਝਾਨਾ ਦੇ ਵਿੱਚ ਸਕਲ ਹਾਊਸ ਹੈ ਕਿ ਅਲੱਗ-ਅਲੱਗ ਜਿਲ੍ਹਾ ਤੋਂ ਪੂਰੇ ਪੰਜਾਬ ਦੇ ਜਿਹੜੇ ਆ ਮਦਦ ਕਰੀਏ ਇਥੇ ਮੌਜੂਦ ਹੋਏ ਨੇ ਤੇ ਇਹਦੇ ਵਿੱਚ ਕਈ ਮਤੇ ਪਾਸ ਕੀਤੇ ਆ ਜਿਦੇ ਵਿੱਚ ਇੱਕ ਤਾਂ ਸੰਦੀਪ ਥਾਪਰ ਗੋਰਾ ਜੀ ਤੇ ਜਿਹੜਾ ਅਟੈਕ ਹੋਇਆ ਉਹਦੇ ਵਿੱਚ ਐਨਆਈਏ ਦੀ ਮੰਗ ਕੀਤੀ ਹੈ ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹਦੇ ਵਿੱਚ ਤਾਂ ਦੇਖੋ ਆਪ ਇਹ ਸਮਝ ਆਇਆ ਕਿ ਕਿ ਹਰ ਬੰਦੇ ਨੂੰ ਇਹ ਗੱਲ ਕਿਹਾ ਗਿਆ ਵੀ ਤੁਸੀਂ ਕਿਸੇ ਉੱਤੇ ਡਿਪੈਂਡ ਨਹੀਂ ਰਹਿਣਾ ਆਪਣੀ ਰੱਖਿਆ ਆਪ ਕਰਨੀ ਹੈ ਸੋ ਮੈਂ ਚੈਨਲ ਦੇ ਮਾਧਿਅਮ ਰਾਹੀਂ ਇਹ ਹੀ ਰਿਕੁਐਸਟ ਕਰੂੰਗਾ ਵੀ ਅਸੀਂ ਪ੍ਰਸ਼ਾਸਨ ਦੇ ਬਿਲਕੁਲ ਨਾਲ ਹਾਂ ਪਰ ਸਾਡੇ ਤੇ ਕਿਸੇ ਤਰ੍ਹਾਂ ਦਾ ਅਤਿਆਚਾਰ ਹੋਵੇ ਅਸੀਂ ਇਸ ਚੀਜ਼ ਨੂੰ ਕਿਸੇ ਤਰੀਕੇ ਨਾਲ ਬਰਦਾਸ਼ਤ ਨਹੀਂ ਕਰਾਂਗੇ ਸਮਾਜ ਉਹਨਾਂ ਜਿਵੇਂ ਕਿ ਸੀਰੀ ਸਾਹਿਬ ਸਿੱਖ ਸਮਾਜ ਦੇ ਲੋਕ ਰੱਖਦੇ ਨੇ ਨਾਲ ਕਹਿੰਦੇ ਤ੍ਰਿਸ਼ੂਣ ਰੱਖਣ ਦੀ ਗੱਲ ਹੋ ਰਹੀ ਹੈ ਦੇਖੋ ਜੀ ਮੈਂ ਫਿਰ ਤੁਹਾਨੂੰ ਕਹਿਣਾ ਚਾਹੁੰਦਾ ਹਿੰਦੂ ਸਿੱਖ ਭਾਈ ਭਾਈ ਪਰ ਜਿਹੜੇ ਕਿਸੇ ਵੀ ਤਰ੍ਹਾਂ ਦੇ ਮਤਲਬ ਗਲਤ ਅਨਸਰ ਜੜੇ ਆ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਹੁਣ ਇਹ ਸਰਕਾਰ ਅੱਗੇ ਮੰਗ ਰੱਖ ਰਹੀ ਹੂ ਕਿ ਇਹ ਸਮਾਜ ਨੂੰ ਵੀ ਤ੍ਰਿਸ਼ੂਣ ਨਾਲ ਰੱਖਿਆ ਆਲਰੇਡੀ ਪਹਿਲਾਂ ਵੀ ਮੰਗ ਰੱਖ ਚੁੱਕੇ ਆ ਹੁਣ ਜਿਹੜਾ ਮਤਾ ਪਾਸ ਹੋਇਆ ਇਹਦੇ ਵਿੱਚ ਵੀ ਦੁਬਾਰਾ ਗਵਰਨਰ ਸਾਹਿਬ ਨੂੰ ಭಕ್ತಾರೆ ਅੱਜ ਪੰਜਾਬ ਤੋਂ ਅਲੱਗ-ਅਲੱਗ 22 ਤੋਂ 24 ਸੰਗਠਨ ਇਕੱਠੇ ਹੋਏ ਨੇ 32 ਸੰਗਠਨ ਨੇ ਉਹਨਾਂ ਦੇ ਮੁਖੀ ਜਿਹੜੇ ਅਸੀਂ ਅੱਜ ਬੁਲਾਏ ਸੀਗੇ ਉਹਦੇ ਵਿੱਚ ਅਸੀਂ ਸਾਰੇ ਸਮੂਹ ਸੰਗਠਨਾਂ ਵੱਲੋਂ ਤੁਹਾਨੂੰ ਜਿਵੇਂ ਪਤਾ ਗੋਰਾ ਥਾਪੜ ਦੇ ਉੱਤੇ ਕਤਲਨਾ ਹਮਲਾ ਹੋਇਆ ਇੱਕ ਤਾਂ ਸਾਡੀ ਨੰਬਰ ਪਹਿਲੀ ਇੱਕ ਮੰਗ ਸੀ ਵੀ ਉਹਨਾਂ ਦੀ ਜਿਹੜੀ ਜਾਂਚ ਆ ਉਹ ਐਨਆਈਏ ਤੋਂ ਜਾਂ ਸਿਬੀ ਜਿਹੜੀ ਨੈਸ਼ਨਲ ਏਜੰਸੀ ਨੇ ਉਹਨਾਂ ਤੋਂ ਕਰਾਈ ਜਾਵੇ ਦੂਜਾ ਜਿਹੜੀ Hindu ਧਰਮ ਦੇ ਜਿਹੜੇ ਹਮਲੇ ਹੁੰਦੇ ਨੇ ਸ਼ਬਦੀ ਹਮਲੇ ਨੇ ਜਾਂ ਦੂਜੇ ਹਮਲੇ ਨੇ ਪ੍ਰਸ਼ਾਸਨ ਉਹਨਾਂ ਦਾ ਜਿਹੜਾ ਟਿਲਮੂਲਾ ਰਵਈਆ ਬਣਾਉਂਦਾ ਹੈ ਉਹਦੇ ਲਈ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਦੇ ਆ ਇਹ ਬਹੁਤ ਜਲਦੀ ਜਿਵੇਂ ਬਾਕੀ ਧਰਮਾਂ ਦੇ ਉੱਤੇ ਹੁੰਦੀ ਉਦਾਂ ਹੀ ਹੋਈ ਜਾਵੇ ਤੀਜਾ ਜਿਹੜੀ ਮੰਨਤਾ ਤ੍ਰਿਸ਼ੂਲ ਸਾਡਾ ਪੁਲੇਨਾਜੀ ਦਾ ਉਹਨੂੰ ਇੱਕ ਧਾਰਮਿਕ ਚਿੰਨ੍ਹ ਦੇ ਤੌਰ ਦੇ ਉੱਤੇ இந்து ਧਰਮ ਦੇ ਹਿੰਦੂਆਂ ਵਾਸਤੇ ਮੰਨਤਾ ਦਿੱਤੀ ਜਾਵੇ ਪਲੱਸ ਇੱਕ ਅਸੀਂ ਹਿੰਦੂ ਬੋਰਡ ਦੀ ਮੰਗ ਕੀਤੀ ਸਰਕਾਰ ਤੋਂ ਵੀ ਹਿੰਦੂਆਂ ਨੂੰ ਸਰਕਾਰ ਦੇ ਵਿੱਚ ਅਸੀਂ 6438% ਹਿਸਾਬ ਅੰਨੇ ਆ ਲੇਕਿਨ ਸਾਡੀ ਆਵਾਜ਼ ਕਿੱਥੇ ਪੰਜਾਬੀ ਹਿੰਦੂਆਂ ਦੀ ਉਹਦੇ ਲਈ ਅਸੀਂ ਸਰਕਾਰ ਨੂੰ ਮੰਗ ਕੀਤੀ ਹੈ ਵੀ ਸਾਡੇ ਲਈ ਇੱਕ ਹਿੰਦੂ ਗੱਟਨ ਗਠਿਤ ਕੀਤਾ ਜਾਵੇ ਪਲੱਸ ਇੱਕ ਹਿੰਦੂ ਸਾਡੇ ਸਾਰੇ ਜਿੰਨੇ ਸਮੂਹ ਸੰਗਠਨ ਆਏ ਨੇ ਕਿ ਕੋਰ ਕਮੇਟੀ ਗਠਿਤ ਕੀਤੀ ਕੋਈ ਵੀ ਮੁੱਦਾ ਜਿਹੜਾ ਉਹ ਇੰਡੀਵਿਜੂਅਲ ਅਸੀਂ ਨਹੀਂ ਚਲਾਵਾਂਗੇ ਇਕੱਠੇ ਹੋ ਕੇ ਇੱਕ ਲੈਵਲ ਤੇ ਚਲਾਵਾਂਗੇ ਜਾਗੋ ਵੀ ਕੱਟੇ ਤੁਸੀਂ ਲਾਂਗੋ ਜਾਗੋ ਜਿਹੜੀ ਹੈ ਜੀ ਹਿੰਦੂ ਸਮਾਜ ਨੂੰ ਜਗਾਉਣ ਦੀ ਆਪਣੀ ਅਸੀਂ ਹਿੰਦੂ ਸਮਾਜ ਨੂੰ ਸਨਾਤਰੀਨ ਜਗਾਉਣ ਲਈ ਜਾਗੋ ਦਾ ਪ੍ਰੋਗਰਾਮ ਦਿੱਤਾ ਹੈ ਜਿਹੜੀ ਪਹਿਲੀ ਜਾਗੋ ਅਗਲੇ ਹਫਤੇ ਆਪਣੀ ਸਰ ਤੋਂ ਇੱਕ ਤੁਸੀਂ ਸੀਪੀ ਜਾਂਦੀ ਹੈ ਸੈਂਟਰ ਅਸੀਂ ਉਹ ਤੁਹਾਨੂੰ ਦਾਸੀ ਦਿੱਤਾ ਜੀ ਐਨਆਈ ਨਹੀਂ ਮਤਲਬ ਕੀ ਕਰਤਾ ਪਿਆ ਨਹੀਂ ਭਰੋਸੇ ਦੀ ਗੱਲ ਨਹੀਂ ਹੈ ਜੀ ਅਸੀਂ ਤਾਂ ਚਾਹਨੇ ਉੱਚ ਜਾਂਚ ਹੋਵੇ ਇਹਨਾਂ ਦੇ ਪਿੱਛੇ ਲਾ ਮੋਟਿਵ ਸਾਹਮਣੇ ਆਵੇ ਤੁਹਾਨੂੰ ਕਿਹਨਾਂ ਕਿਹਨਾਂ ਦੇ ਪਿੱਛੇ ਖੜੇਗੇ ਰੋਪੀ ਤੋਂ ਲੱਗਦਾ ਕਿ ਪਿੱਛੇ ਬਹੁਤ ਇਹ ਕਿਸ ਕੋਸੋ ਜੇ ਮਨ ਲੱਗ ਬਹਿਣ ਨੂੰ ਨਹੀਂ ਹੋ ਸਕਦਾ। ਤੋਂ ਰੋਕੋ ਵੀ ਨਹੀਂ ਸਕਦਾ। ਕੱਟੜਵਾਦੀ ਤਾਕਤਾਂ ਜਿਹੜੀ ਪੰਜਾਬ ਨੂੰ ਤੋੜਨ ਦੀ ਗੱਲ ਕਰਦੀਆਂ, ਹਿੰਦੂ ਵਿਰੋਧੀ ਤਾਕਤਾਂ ਤੁਹਾਨੂੰ ਕਿਹਦਾ ਮੌਜੂਦਾ ਸਰਕਾਰ ਹੈ? ਦੌਰਾਨ ਸਰਕਾਰ ਦਾ ਹਾਲ ਤਾਂ ਸੀ ਇਤੋਂ ਹੀ ਦੇਖ ਸਕਦੇ ਜੀ ਸਰਕਾਰ ਦਾ ਤਾਂ ਕੋਈ ਨਮੰਦਾ ਹੀ ਨਹੀਂ ਆਇਆ। ਹਾਂ ਹਾਂ। ਸਰਕਾਰ ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਹੀ ਆਇਆ। ਸਾਣੀ ਸਾਹਿਬ ਤੇ ਅਸੀਂ ਦੇਖ ਹੀ ਸਕਦੇ ਸਰਕਾਰ ਨੇ ਸਾਡੀ ਹਾਲਤ ਕੀ ਹੈ। ਜਦੋਂ ਕੱਢਣ ਦਾ ਮੇਨ ਮਕਸਦ ਇਹ ਹੈ ਜੀ ਅਸੀਂ ਆਪਣੇ ਹਿੰਦੂਆਂ ਨੂੰ ਜਗਾਉਣਾ ਹੈ। ਵੀ ਤੁਸੀਂ ਤਕੜੇ ਹੋਵੋ ਅੱਜ ਸਾਰੇ ਇੱਕ ਜੁਟ ਹੋ ਕੇ ਸਨਾਤਨ ਦੇ ਵਿਰੁੱਧ ਚੱਲਦੇ ਹੋ ਉਹਨਾਂ ਦੇ ਖਿਲਾਫ। ਆਪੜ ਕਾਉ ਆਰਡਰ ਜਾਰੀ ਹੋਏ ਨਹੀਂ ਤਾਂ ਉਹਨੂੰ ਲੈ ਕੇ ਕਿਵੇਂ ਦੇਖੀਏ ਅਸੀਂ ਤਾਂ ਪਹਿਲਾਂ ਹੀ ਸਹਿਮਤ ਆ ਜੀ ਇਸ ਚੀਜ਼ ਤੋਂ ਜੀ ਅਸੀਂ ਤਾਂ ਪਹਿਲਾਂ ਹੀ ਸਹਿਮਤ ਆ ਵੀ ਜਿਹੜਾ ਪੰਜਾਬ ਨੂੰ ਤੋੜਨ ਦੀ ਗੱਲ ਕਰਦਾ ਹੈ ਉਹਦੇ ਤੇ ਇੱਕ ਪਰਚਾ ਦਿਓ ਆਮ ਤੌਰ ਤੇ ਕਿਹਾ ਜਾਂਦਾ ਕਿ ਹੇਟ ਸਪੀਚ ਕਰਦੇ ਨੇ ਦਿਖਦੀ ਹੈ ਨਾ ਜੀ ਇੱਕ ਬੰਦੇ ਨੇ ਸੁਸ਼ਨਦੀਪ ਸਾਪਾ ਨੂੰ ਮਾਰਤਾ ਇੱਕ ਕੱਟਰਬੰਦੀ ਸੰਗਠਨ ਕਹਿ ਰਿਹਾ ਸੀ ਜ਼ਿੰਮੇਵਰੀ ਲੈਣੇ ਸ਼ਾਹਬਜ ਨੂੰ ਵਧੀਆ ਕੀਤਾ ਲੱਖ ਰੁਪਏ ਦੇਵਾਂਗੇ ਉਹ ਹੇਟ ਸਪੀਚ ਨਹੀਂ ਹੋਈ ਉਹ ਪ੍ਰਸ਼ਾਸਨ ਨੂੰ ਨਹੀਂ ਦਿਖੀ ਇੱਕ ਕਹਿੰਦਾ ਜਾਗੋ ਆ ਗਈ ਕਿਹਦੀ ਜਾਗੋ ਆ ਗਈ ਦੀ ਗੱਲ ਸਮੇ ਉਹ ਹੇਡ ਸਪੀਚ ਇੱਥੇ ਨਹੀਂ ਆਉਂਦਾ ਪਹਿਲਾਂ ਉਹਨਾਂ ਤੇ ਕਾਰਵਾਈ ਕਰੇ ਪ੍ਰਸ਼ਾਸਨ ਪਹਿਲਾਂ ਉਹਨਾਂ ਨੂੰ ਸਵਾਲ ਪੁੱਛਿਆ ਜਾਵੇ ਜਾਗੋ ਕੱਢਣਾ ਕੀ ਪੰਜਾਬ ਦੇ ਬੰਦੇ ਜਾਗਰੂਤ ਹੋ ਜਾਣਗੇ ਬਿਲਕੁਲ ਹੋਣਗੇ ਜੀ ਕਿਉਂ ਨਹੀਂ ਹੋਣਗੇ ਅੱਜ ਦੇਖੋ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਅੱਜ ਇੰਨੇ ਵਧੀਆ ਲੈਵਲ ਤੇ ਜਿਹੜਾ ਹਿੰਦੂਸ ਗੱਟ ਇਕੱਠੇ ਇਹ ਵੀ ਚੀਜ਼ ਤੁਸੀਂ ਪਹਿਲੀ ਵਾਰ ਦੇਖੀ ਤੇ ਕਿਉਂ ਨਹੀਂ ਹੋਣਗੇ ਇੱਕ ਗਨਮੈਨ ਕਲਚਰ ਨੂੰ ਲਗਾਤਾਰ ਗੱਲ ਕੀਤੀ ਜਾਂਦੀ ਹੈ ਕਿ ਗੱਲ ਮੈਨ ਲੈਣ ਦੇ ਲਈ ਜਿਹੜੇ ਹੈ ਹਿੰਦੂ ਨੇਤਾ ਲਗਾਤਾਰ ਪ੍ਰਚਾਰ ਕਰਦੇ ਨੇ ਕੀਤਾ ਪ੍ਰਚਾਰ ਕਰਦੇ ਨੇ ਮਨ ਵੀ ਦੱਸੋ ਨਾ ਕੀ ਪ੍ਰਚਾਰ ਕਰਦੇ ਆ ਮੰਨ ਲਓ ਆਪਣੇ ਗਨਮੈਨ ਲੈਣ ਦੇ ਲਈ ਜਿੱਥੇ ਜੀ ਕਿਹੜਾ ਪ੍ਰਚਾਰ ਕਰਦੇ ਜਿਹੜੀ ਜੈਡ ਸਿਕਿਉਰਟੀ ਲੈ ਕੇ ਬੈਠੇ ਦੱਸੋ ਉੱਚਾਈ ਮਾਮ ਜੀ ਕਿਹੜਾ ਪ੍ਰਚਾਰ ਕਰਦੇ ਜਿਹੜਾ ਜੈਡ ਸਿਕਿਉਰਟੀ 22 ਸਿਕਿਉਰਟੀ ਲੈ ਕੇ ਬੈਠੇ ਦੱਸੋ ਇਹ ਕੋਈ ਜਵਾਬ ਨਹੀਂ ਹੈਗਾ ਪਾ ਹਿੰਦੂਆ ਤੇ ਦੋ ਦੋ ਗਨਮੈਨ ਇੱਕ ਗਨਮੈਨ ਦਿਖਦਾ ਜਿਹੜੇ ਲੱਤਾਂ ਬਾਹਾਂ ਤੋੜਵਾ ਰਹੇ ਆਪਣੇ ਤੇ ਗੋਲੀਆਂ ਖਾ ਰਹੇ ਆਪਣੇ ਤੇ ਜ਼ਾਤ ਖਾ ਰਹੇ ਉਹਦੇ ਤੁਹਾਨੂੰ ਗਨਮੈਨ ਦੇਖਦੇ ਗਨਮੈਨ ਨੇ ਕੀ ਕਰਦਾ ਫਿਰ ਇਹ ਦੱਸ ਦਿਓ ਮਤਲਬ ਤੁਹਾਨੂੰ 25 ਬੱਚੀ ਗਨਮੈਨ ਜੱਤੇਦਾਰ ਸਾਹਿਬ ਨੂੰ ਸੈਂਟਰ ਦੀ ਸਿਕਿਉਰਟੀ ਉਹ ਨਹੀਂ ਦਿਖਦੀ ਵੀ ਉਹਨਾਂ ਨੂੰ ਕਰੋ ਸਵਾਲ ਤੁਹਾਨੂੰ ਗਨਮੈਨ ਦੀ ਕੀ ਲੋੜ ਹੈ ਤੁਹਾਡੇ ਦਾ ਕੋਈ ਵਿਰੋਧੀ ਵੀ ਹੈ ਨਹੀਂ ਤੁਸੀਂ ਅਸਲਾ ਨੂੰ ਮਾਰਕ ਗੱਲ ਕੀਤੀ ਹੈ ਵੀ ਅਸਲਾ ਮਿਲਣਾ ਚਾਹੀਦਾ ਜਿਹਨਾਂ ਦੇ ਕਿਦਦਾ ਅਸੀਂ ਮਾਨਯੋਗ ਸੀਬੀ ਸਾਹਿਬ ਨੂੰ ਬਿੱਤੇ ਦੀ ਨਹੀਂ ਮੀਟਿੰਗ ਦੇ ਵਿੱਚ ਕਿਹਾ ਸੀਗਾ ਵੀ ਅਸੀਂ ਨਹੀਂ ਗਨਮੈਨ ਕਹਿੰਦੇ ਪਰ ਜਿਨ੍ਹਾਂ ਨੂੰ ਲੱਗਦਾ ਵੀ ਤੁਹਾਨੂੰ ਥ੍ਰੈਟ ਹੈ ਉਹਨਾਂ ਨੂੰ ਅਸਲਾ ਪ੍ਰੋਵਾਈਡ ਕਰਾ ਦਿੱਤਾ ਹੈ ਲਾਇਸੈਂਸ ਦਿੱਤਾ ਜਾਵੇ ਸੀ ਆਪਣੀ ਰਕਸ਼ਾ ਕਰਾਂਗੇ ਬਸ ਸਿਰਫ ਸਪੀਚ ਨਾਲ ਹੀ ਗਨਮੈਨ ਬਣ ਸਕਦਾ ਮੈਂ ਤਾਂ ਗਨਮੈਨ ਕਲਚਰ ਦੇ ਖਿਲਾਫ ਹਾਂ ਤੁਸੀਂ ਪੰਜਾਬ ਨੂੰ ਔਰਨ ਨੂੰ ਚਾਹੇ ਉਹ Hindu ਹੈ ਚਾਹੇ Sikh ਹੈ ਚਾਹੇ Musalman ਹੈ ਚਾਹੇ Sai hai ਉਹਦੇ ਤੇ ਪਰਚਾ ਦਿਓ ਅਗਲੀ ਨੀਤੀ ਕੀ ਆ ਅਗਲੀ ਨੀਤੀ ਤੋਂ ਅਨਸਾਰ ਹੀ ਦੱਸਤੀ ਜੀ ਸਾਰੀ ਦਾ ਦੱਸਤੀ ਮੈਂ ਮਤੇ ਜੋ ਜੋ ਆ ਸਾਨੂੰ ਦਾਰੇ ਦੱਸਦੇ ਥੈਂਕ ਯੂ ਜੀ ਪਤਾ ਹੀ ਕਰਨਾ